ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ, ਚੇਚਕ ਨਿਕਲ ਆਈ, ਦੁਨੀਆ ਦਾ ਭਲਾ ਕੀਤਾ। ਜਦੋਂ ਸਰੀਰ ਤਿਆਗਣ ਲੱਗੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਜੀ, ਮਾਤਾ ਕਿਸ਼ਨ ਕੌਰ, ਮਾਤਾ ਕਿਸ਼ਨ ਕੌਰ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਨਾਂ ਹੀ ਇੰਜ ਰੱਖਿਆ। ਪਿਤਾ ਜੀ ਹਰ ਰਾਏ ਸਾਹਿਬ, ਹਰ ਰਾਏ, ਹਰ ਹਰ ਲਫ਼ਜ਼ ਪਿਤਾ ਜੀ ਤੋਂ ਲਿਆ ਤੇ ਕ੍ਰਿਸ਼ਨ ਲਫ਼ਜ਼ ਮਾਤਾ ਜੀ ਤੋਂ ਲਿਆ, ਹਰਕ੍ਰਿਸ਼ਨ। ਮਾਤਾ ਕਿਸ਼ਨ ਕੌਰ ਜੀ ਨੇ ਕਿਹਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ, ਬੇਟਾ ਆਪਣੀ ਉਮਰ ਵਧਾ ਲਓ, ਤੁਹਾਡੇ ਹੱਥ ਸਭ ਕੁਝ ਹੈ, ਆਪਣੀ ਉਮਰ ਵਧਾ ਲਓ। ਮਾਤਾ ਜੀ ਕਹਿੰਦੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਵਾਬ ਦਿੱਤਾ, ਕਹਿੰਦੇ ਮਾਤਾ ਜੀ ਤੁਸੀਂ ਤੇ ਮੇਰੇ ਮਾਤਾ ਹੋ, ਆਪ ਜੀ ਦੀ ਸਮਝ ਵਿੱਚ ਇਹ ਗੱਲ ਹੈ ਹੀ ਹੈ, ਸਗੋਂ ਹੋਰਨਾਂ ਨੂੰ ਵੀ ਸਮਝਾਉਣੀ ਬਣਦੀ ਹੈ। ਇਹ ਚਾਰ ਦਿਨ ਦਾ ਖੇਲ ਤਮਾਸ਼ਾ ਹੈ। ਗੱਜ ਕੇ ਆਖੋ ਸਤਿਨਾਮ। ਤੁਸੀਂ ਕਹਿੰਦੇ ਉਮਰ ਵਧਾ ਲਓ, ਇਹ ਚਾਰ ਦਿਨ ਦਾ ਖੇਲ ਤਮਾਸ਼ਾ ਹੈ, ਸੰਸਾਰ ਨਾਸਵਾਨ। ਇਹ ਸੰਸਾਰ ਦੇ ਨਾਲ ਜਿੰਨੇ ਵੀ ਪ੍ਰੀਤੀ ਪਾਈ ਹੈ, ਕਿਸੇ ਨੂੰ ਅੱਜ ਤੱਕ ਸੁੱਖ ਨਹੀਂ ਮਿਲਿਆ। ਗੱਜ ਕੇ ਆਖੋ ਸਤਿਨਾਮ। ਗੁਰੂ ਹਰਕ੍ਰਿਸ਼ਨ ਸਾਹਿਬ ਇੱਕ ਐਸਾ ਸਾਡਾ ਘਰ ਹੈ ਗੁਰੂ ਨਾਨਕ ਦਾ। ਮਾਤਾ ਜੀ ਕਹਿੰਦੇ ਉਮਰ ਵਧਾ ਲਓ, ਗੁਰੂ ਸਾਹਿਬ ਕਹਿੰਦੇ ਨਹੀਂ। ਗੁਰੂ ਤੇਗ ਬਹਾਦਰ ਜੀ ਕਹਿੰਦੇ ਜਾਗ, ਕਦੀ ਇਹ ਨਾ ਕਹਿ ਅਜੇ ਉਮਰ ਕੀ ਹੈ, ਜਪ ਲਾਂਗੇ। ਆ ਵੇਖ ਗੁਰੂ ਸਾਹਿਬ ਕੀ ਨਹੀਂ ਕਰ ਸਕਦੇ, ਬਾਲ ਅਵਸਥਾ 'ਚ ਵੀ ਚੋਲਾ ਬਦਲ ਰਹੇ। ਆਖੋ ਸਤਿਨਾਮ।